ਫਗਵਾੜਾ ਵਿੱਚ ਆਏ ਦਿਨ ਹੀ ਲੁਟੇਰੇ ਚੋਰੀ ਅਤੇ ਲੁੱਟ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਪੁਲਿਸ ਵੱਲੋਂ ਵੀ ਹਾਈਟੈਕ ਨਾਕੇ ਲਗਾਏ ਜਾ ਰਹੇ ਨੇ, ਪਰ ਬਦਮਾਸ਼ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਇਸੇ ਵਿਚਾਲੇ ਚੋਰੀ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਚੋਰਾਂ ਨੇ ਇੱਕ ਗੋਡਾਊਨ ਦਾ ਸ਼ਟਰ ਤੋੜ ਕੇ ਉੱਥੋਂ ਕੀਮਤੀ ਸਮਾਨ ਚੋਰੀ ਕਰ ਲਿਆ। ਚੋਰਾਂ ਨੇ ਬੜੀ ਹੀ ਹੁਸ਼ਿਆਰੀ ਨਾਲ ਤੇ ਸਫਾਈ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਉਸ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਏ। ਇਸ ਸੰਬੰਧੀ ਪੀੜਤ ਨੇ ਦੱਸਿਆ ਕਿ ਜਦੋਂ ਸਵੇਰੇ ਗੋਡਾਊਨ ਤੇ ਆਇਆ ਤਾਂ ਦੇਖਿਆ ਕਿ ਸ਼ਟਰ ਟੁੱਟਾ ਹੋਇਆ ਸੀ। ਚੋਰ ਅੰਦਰੋਂ ਪੇਟੀਆਂ, ਕੀਮਤੀ ਸਾਬਣ ਅਤੇ ਹੋਰ ਸਮਾਨ ਲੈ ਕੇ ਫਰਾਰ ਹੋ ਗਏ। ਇਸ ਨਾਲ ਤਕਰੀਬਨ 3 ਤੋਂ 4 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਇਸ ਬਾਰੇ ਪੁਲਿਸ ਨੂੰ ਸੂਚਿਤ ਕੀਤਾ ਗਿਆ ਹੈ। ਦੁਕਾਨਦਾਰ ਮੁਤਾਬਕ ਚੋਰ ਸੀਸੀਟੀਵੀ ਕੈਮਰੇ ਵੀ ਭੰਨ ਗਏ।
ਸਰ, ਅੱਜ ਮੈਂ ਸਵੇਰੇ 9:10 ਤੇ ਆਫਿਸ ਆਇਆ ਤਾਂ ਆ ਕੇ ਦੇਖਿਆ ਕਿ ਦੋਨੋਂ ਸ਼ਟਰ ਦੇ ਤਾਲੇ ਟੁੱਟੇ ਦੇ ਆ ਔਰ ਨੀਚੇ ਤੋਂ ਕੋਈ 6 ਇੰਚ ਸ਼ਟਰ ਤਾਂ ਨੂੰ ਚੁੱਕਿਆ ਦਾ ਸੀ। ਆ ਕੇ ਮੈਂ 100 ਨੰਬਰ 'ਤੇ ਕੰਪਲੇਂਟ ਲਿਖਾਈ ਹੈ ਔਰ ਪੌਣੇ ਕੁ ਘੰਟੇ ਦੇ ਵਿੱਚ ਮਿਸਟਰ ਪਰਮਿੰਦਰ ਸਿੰਘ ASI ਉਹ ਆਏ ਹੈ, ਉਹਨਾਂ ਨੇ ਫੋਟੋਗ੍ਰਾਫ ਲਈਆਂ, ਫਿਰ ਆ ਕੇ ਅੰਦਰ ਅਸੀਂ ਐਂਟਰ ਕੀਤੇ। ਅੰਦਰ ਆ ਕੇ ਦੇਖਿਆ ਕਿ ਸਾਡੀਆਂ, ਕਿਉਂਕਿ ਡਿਸਟ੍ਰੀਬਿਊਸ਼ਨ ਹੈ ਸਾਡੇ ਕੋਲ ITC ਦੀ, ਉਹ 'ਚ ਸਾਡੇ ਸਿਗਰਟ ਸੀ, ਸਿਗਰਟ ਦੀਆਂ ਪੇਟੀਆਂ ਔਰ ਅਲਮਾਰੀ ਦੇ ਵਿੱਚ ਜਿਹੜਾ ਲੂਜ਼ ਸਿਗਰਟ ਪਿਆ ਸੀਗਾ, ਉਹ ਸਾਰਾ ਗਾਇਬ ਗਿਆ। ਔਰ ਅੰਗੇਜ ਦੀ ਨਾਲ ਦੀ ਦੂਸਰੀ ਅਲਮਾਰੀ ਵੀ ਤੋੜ ਕੇ ਉਹਦੇ ਵਿੱਚ ਸਾਡੇ ਅੰਗੇਜ ਕਾਫੀ ਸਮਾਨ ਸੀਗਾ ਜਿਹੜਾ ਗਾਇਬ ਆ। ਪਿੱਛੇ ਗਡਾਊਨ 'ਚ ਜਾ ਕੇ ਦੇਖਿਆ ਕਿ ਸਾਡਾ ਫਿਆਮਾ ਸਾਬਣ ਜਿਹੜਾ ਕੋਸਟਲੀ ਹੈ ਸਭ ਤੋਂ ਜ਼ਿਆਦਾ, ਉਹ ਇੱਕ ਖਾਨੇ 'ਚ ਪੂਰਾ ਗਾਇਬ ਹੈ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ?
ਸਰ, 3 ਤੋਂ 4 ਲੱਖ ਦਾ ਸਮਾਨ ਹੋ ਸਕਦਾ, ਕਿਉਂਕਿ ਇਮੀਡੀਏਟ ਦੇਖਣ 'ਤੇ ਨਹੀਂ ਪਤਾ ਚੱਲਦਾ। ਵੈਰੀਫਿਕੇਸ਼ਨ ਤੋਂ ਬਾਅਦ ਹੀ ਜਿਹੜੀ ਜਿਹੜੀ ਚੀਜ਼ ਜਿੱਥੇ ਪਈ ਹੁੰਦੀ, ਉਸ ਤੋਂ ਬਾਅਦ ਹੀ ਪਤਾ ਚੱਲੇਗਾ।
ਸਰ, ਕੈਸ਼ ਵਗੈਰਾ ਵੀ ਕੋਈ ਗਿਆ?
ਕੈਸ਼ ਮੈਂ ਦੇਖਿਆ ਨਹੀਂ ਆ, ਉਹ 5-7 ਹਜ਼ਾਰ ਹੁੰਦਾ, ਜ਼ਿਆਦਾ ਨਹੀਂ ਹੁੰਦਾ।
ਕੋਈ CCTV ਕੈਮਰੇ 'ਚ ਆਇਆ ਹੋਵੇ ਸਰ?
ਸਰ, ਉਹਨਾਂ ਨੇ ਸਭ ਤੋਂ ਪਹਿਲਾਂ ਆ ਕੇ ਕੈਮਰੇ ਤੋੜਿਆ ਜੀ। ਐਂਟਰ ਹੋਣ ਤੋਂ ਬਾਅਦ ਉਹਨਾਂ ਨੇ ਅੰਦਰ ਆ ਕੇ ਉਹਦਾ ਸਵਿਚ ਆਫ ਕੀਤਾ, DVD as it is ਪਿਆ।
DVR ਵਗੈਰਾ ਕੋਈ ਹੈ? ਅਤੇ ਪੁਲਿਸ ਕੰਪਲੇਂਟ ਕਰਤੀ ਸਰ?
ਹਾਂ, 100 ਨੰਬਰ 'ਤੇ ਕੰਪਲੇਂਟ ਕੀਤੀ ਹੈ। ਮਿਸਟਰ ਪਰਮਜੀਤ ASI ਉਹ ਆਏ ਆ।
ਜਿੱਦਾਂ ਸਰ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਵੱਧ ਰਹੀਆਂ ਵਾ, ਅਤੇ ਪ੍ਰਸ਼ਾਸਨ ਕੋਲ ਕੀ ਆਪਾਂ ਮੰਗ ਰੱਖਦੇ ਸਰ?
ਪ੍ਰਸ਼ਾਸਨ ਕੋਲੋਂ ਅਸੀਂ ਇਹੋ ਮੰਗ ਰੱਖਦੇ ਹਾਂ ਕਿ ਇਹੋ ਜਿਹੇ ਚੋਰਾਂ ਦੇ ਉੱਤੇ ਨਕੇਲ ਪਾਈ ਜਾਏ ਔਰ ਲੇਟ ਈਵਨਿੰਗ ਜਿਹੜੀ ਹੈ ਉਹ ਥੋੜ੍ਹੀ ਜਿਹੀ ਆਪਣਾ ਇਸ ਸਾਈਡ 'ਤੇ ਗਸ਼ਤ ਵਧਾਈ ਜਾਏ, ਤਾਂ ਜੋ ਇਹੋ ਜਿਹਾ ਕੰਮ ਆ ਇਹ ਰੁਕ ਸਕੇ।
ਇਸ ਘਟਨਾ ਤੋਂ ਸਵਾਲ ਉੱਠਦਾ ਹੈ ਕਿ ਪੁਲਿਸ ਵੱਲੋਂ ਨਿਰੰਤਰ ਕੋਸ਼ਿਸ਼ ਕੀਤੇ ਜਾਣ ਤੋਂ ਬਾਵਜੂਦ ਵੀ ਘਟਨਾਵਾਂ ਤੇ ਰੋਕ ਕਿਉਂ ਨਹੀਂ ਲੱਗ ਰਹੀ। ਫਗਵਾੜਾ ਤੋਂ ਹਰਮਿੰਦਰ ਸਿੰਘ ਦੀ ਰਿਪੋਰਟ, living India news.